ਸਤਿ ਸ਼੍ਰੀ ਅਕਾਲ ਦੋਸਤੋ, ਸਿੱਖ ਕੌਮ ਦੇ ਇਸ ਬੱਚੇ ਨੂੰ ਦੇਖ ਕੇ ਭਰਪੂਰ ਖੁਸ਼ੀ ਹੁੰਦੀ ਹੈ।
ਸ਼ਲੋਕ ਸ਼ੇਖ ਫਰੀਦ ਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੇ ਧਨ ਵਰੀ ਸਾਹਿਲੇ ਲਿਖ।
ਤੁਹਾਨੂੰ ਕਿਹੜੀ ਕਿਹੜੀ ਬਾਣੀਆਂ ਕੰਠ ਨੇ?
ਸਾਹਿਬ, ਜਾਪ ਸਾਹਿਬ, ਸੋਈਏ, ਚੌਪਈ ਸਾਹਿਬ, ਆਨੰਦ ਸਾਹਿਬ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ। ਨੂੰ ਮੈਂ ਜਦੋਂ ਜੰਮਿਆ ਹੀ ਸੀ, ਉਦੋਂ ਪਾਪਾ ਨੇ ਮੈਨੂੰ ਸਾਰੀਆਂ ਬਾਣੀਆਂ ਸੁਣਾਈਆਂ ਸੀ ਤੇ ਉਸ ਤੋਂ ਬਾਅਦ ਜਦੋਂ ਮੈਂ ਬੋਲਣਾ ਸ਼ੁਰੂ ਕੀਤਾ ਤੇ ਪਾਪਾ ਨੇ ਮੈਨੂੰ ਬਾਣੀਆਂ ਸਿਖਾਉਣੀਆਂ ਸ਼ੁਰੂ ਕਰਤੀਆਂ।
ਜਦੋਂ ਇਸ ਬੱਚੇ ਦੇ ਮੁਖ ਚੋਂ ਪਵਿੱਤਰ ਬਾਣੀ ਸੁਣਦੇ ਹਾਂ ਤਾਂ ਮਨ ਬੈਰਾਗ ਵਿੱਚ ਆ ਜਾਂਦਾ ਹੈ ਤੇ ਖਿਆਲ ਆਉਂਦਾ ਹੈ ਕਿ ਜੇ ਜੇ ਘਰ ਘਰ ਵਿੱਚ ਇਸ ਤਰ੍ਹਾਂ ਦੇ ਬੱਚੇ ਪੈਦਾ ਹੋਣ ਤਾਂ ਸਿੱਖ ਧਰਮ ਨੂੰ ਵਧਣ ਫੁੱਲਣ ਤੋਂ, ਚੰਗੀ ਸੋਚ ਨੂੰ ਵਧਣ ਫੁੱਲਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਵੀਡੀਓ ਵਿੱਚ ਗੱਲ ਕੀਤੀ ਸੀ ਕਿ ਜਿਨ੍ਹਾਂ ਬੱਚਿਆਂ ਦੇ ਘਰਾਂ ਵਿੱਚ ਬਾਣੀ ਪੜ੍ਹੀ ਨਹੀਂ ਜਾਂਦੀ, ਸੁਣੀ ਨਹੀਂ ਜਾਂਦੀ, ਮਾਂ ਪਿਓ ਬੱਚਿਆਂ ਨੂੰ ਸਿੱਖੀ ਦਾ ਇਤਿਹਾਸ ਨਹੀਂ ਦੱਸਦੇ, ਉਹ ਸਿੱਖੀ ਨੂੰ ਢਾਹ ਲਾ ਰਹੇ ਹਨ। ਫਤਿਹਗੜ੍ਹ ਸਾਹਿਬ ਵਿੱਚ ਪੱਤਰਕਾਰ ਜਿਨ੍ਹਾਂ ਨੂੰ ਵੀ ਬੱਚਿਆਂ ਨੂੰ ਜਾਂ ਮਾਂ ਪਿਓ ਨੂੰ ਪੁੱਛਦਾ ਸੀ, ਕਿਸੇ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਆ ਰਹੇ। ਮਤਲਬ ਜੇ ਮਾਂ ਪਿਓ ਨੂੰ ਪਤਾ ਹੋਊਗਾ ਤੇ ਬੱਚਿਆਂ ਨੂੰ ਅੱਗੇ ਇਸ ਚੀਜ਼ ਦੀ ਨੌਲੇਜ ਦੇਣਗੇ। ਮਤਲਬ ਮੈਂ ਇਸ ਵੀਡੀਓ ਵਿੱਚ ਕਿਹਾ ਸੀ ਕਿ ਇਸ ਲਈ ਮਾਂ ਪਿਓ ਹੀ ਜ਼ਿੰਮੇਵਾਰ ਹਨ। ਹੁਣ ਇਸ ਦਾ ਮੈਂ ਪ੍ਰੂਫ ਦੱਸਦਾ ਵਾਂ। ਇਸ ਵੀਡੀਓ ਵਿੱਚ ਦੇਖੋ ਕਿ ਚੰਗੀ ਸੋਚ ਵਾਲੇ ਮਾਂ ਪਿਓ ਆਪਣੇ ਬੱਚੇ ਨੂੰ ਕੀ ਸਿਖਾ ਸਕਦੇ ਹਨ। ਸੱਤ ਸਾਲ ਦਾ ਇਹ ਬੱਚਾ ਹੈ ਤੇ ਇਹ ਬੱਚੇ ਦਾ ਨਾਮ ਜੁਝਾਰ ਸਿੰਘ ਹੈ। ਇਸ ਇਸ ਬੱਚੇ ਨੂੰ ਬਹੁਤ ਸਾਰੀਆਂ ਬਾਣੀਆਂ ਕੰਠ ਹਨ। ਉਸ ਨੇ ਜ਼ਿਕਰ ਵੀ ਕੀਤਾ, ਮੈਂ ਜਦੋਂ ਆਪਣੀ ਮਾਂ ਦੇ ਪੇਟ ਵਿੱਚ ਸੀ ਤਾਂ ਪਾਪਾ ਬਾਣੀ ਪੜ੍ਹਦੇ ਹੁੰਦੇ ਸਨ ਤੇ ਉਹਨਾਂ ਦੀ ਮਾਂ ਵੀ ਬਾਣੀ ਪੜ੍ਹਦੇ ਸਨ। ਫਿਰ ਮਾਂ ਪਿਓ ਨੇ ਬੱਚੇ ਨੂੰ ਬਾਣੀ ਕੰਠ ਕਰਵਾਈ। ਜੇ ਹਰ ਘਰ ਵਿੱਚ ਇਸ ਤਰ੍ਹਾਂ ਦੇ ਮਾਂ ਪਿਓ ਤੇ ਬੱਚੇ ਹੋਣਗੇ ਤਾਂ ਬਾਬੇ ਨਾਨਕ ਦੀ ਸੋਚ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚੇਗੀ ਤੇ ਦੁਨੀਆ ਨੂੰ ਬਿਹਤਰ ਸਮਾਜ ਬਣਾਇਆ ਜਾ ਸਕੇਗਾ।